ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ ਜੈਵਿਕ ਪ੍ਰਕਿਰਿਆਵਾਂ ਤੇ ਇਹਦਾ ਅਭਿਆਸ ਅਸੀਂ ਕਰਨ ਲੱਗੇ ਹਾਂ। ਤੇ ਬੱਚਿਓ, ਇਹਦੇ ਪਹਿਲੇ 7 ਸਵਾਲ ਇਸ ਵੀਡੀਓ ਵਿੱਚ ਅਸੀਂ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ, ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 10ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 10th English MCB, 10th English literature, 10th grammar, 10th science, 10ਵੀਂ ਵਿਗਿਆਨ, ਫਿਰ 10th math notes, ਫਿਰ 10th math English medium ਵਿੱਚ, 10ਵੀਂ ਗਣਿਤ ਪੰਜਾਬੀ ਮੀਡੀਅਮ ਦੇ ਵਿੱਚ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਕਨਸੈਪਟਸ। ਤੇ ਤੁਹਾਡੀ ਜਨਰਲ ਨੌਲੇਜ ਨੂੰ ਇੰਪਰੂਵ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਬੱਚਿਓ ਐਕਸਪੈਂਡ ਕਰਕੇ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਵਿੱਚ ਪਏ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਪਹਿਲੇ 4 ਸਵਾਲ ਹੈਗੇ ਨੇ ਮਲਟੀਪਲ ਚੁਆਇਸ ਕੁਐਸਚਨਸ, ਅਰਥਾਤ ਬਹੁ ਵਿਕਲਪੀ ਪ੍ਰਸ਼ਨ। ਸੋ ਪਹਿਲਾ ਹੈਗਾ ਬੱਚਿਓ, ਮਨੁੱਖ ਵਿੱਚ ਗੁਰਦੇ ਇੱਕ ਤੰਤਰ ਦਾ ਭਾਗ ਹਨ ਜੋ ਸੰਬੰਧਿਤ ਹੈ। ਅਸੀਂ ਜਾਣਦੇ ਬੱਚਿਓ ਗੁਰਦੇ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਕਿਡਨੀ, ਦੋ ਕਿਡਨੀਆਂ ਹੁੰਦੀਆਂ ਸਾਡੇ ਅੰਦਰ, ਦੋ ਗੁਰਦੇ ਹੁੰਦੇ ਨੇ ਰੀੜ੍ਹ ਦੀ ਹੱਡੀ ਦੇ ਪਿੱਛੇ, ਰੀੜ੍ਹ ਦੀ ਹੱਡੀ ਦੇ ਮੋਹਰੇ ਸਾਡੀ ਬੱਖੀ ਦੇ ਕੋਲ। ਸੋ ਬੱਚਿਓ, ਇਹ ਕੀ ਕੰਮ ਕਰਦੇ ਨੇ ਗੁਰਦੇ? ਪਿਸ਼ਾਬ ਤਿਆਰ ਕਰਦੇ ਨੇ ਤੇ ਪਿਸ਼ਾਬ ਕੀ ਅਸੀਂ ਬਾਹਰ ਤਿਆਗਦੇ ਹਾਂ। ਸੋ ਇਹਦਾ ਮਤਲਬ ਕੀ ਹੈਗਾ? ਇਹ ਮਲ ਤਿਆਗ ਦੇ ਤੰਤਰ ਦਾ ਹਿੱਸਾ ਹੈ। ਠੀਕ ਹੈ, ਸੋ ਜਵਾਬ ਹੈਗਾ ਸੀ, ਮਲ ਤਿਆਗ। ਤੇ ਪੌਦਿਆਂ ਵਿੱਚ ਜ਼ਾਇਲਮ, ਜ਼ਾਇਲਮ ਜਿਹੜਾ ਹੁੰਦਾ ਬੱਚਿਓ, ਇਹ ਪਾਣੀ ਦਾ ਪਰਿਵਹਨ ਕਰਦਾ ਹੈ ਜੜ੍ਹਾਂ ਤੋਂ ਪੌਦੇ ਦੇ ਸਿਖਰ ਤੱਕ। ਬੱਚਿਓ, ਇਹ ਪਾਣੀ ਲੈ ਕੇ ਜਾਂਦੇ ਨੇ ਜ਼ਾਇਲਮ ਦੇ ਟਿਸ਼ੂ। ਜਿਹੜਾ ਫਲੋਇਮ ਹੁੰਦਾ ਉਹ ਲੈ ਕੇ ਜਾਂਦੇ ਨੇ ਭੋਜਨ, ਪੱਤਿਆਂ 'ਚ ਤਿਆਰ ਕੀਤਾ ਭੋਜਨ ਰੁੱਖ ਦੇ ਪੌਦੇ ਦੇ ਵੱਖ-ਵੱਖ ਹਿੱਸਿਆਂ ਤੱਕ। ਫਲੋਇਮ ਜਿਹੜਾ ਉਹ ਲੈ ਕੇ ਜਾਂਦਾ, ਭੋਜਨ ਲੈ ਕੇ ਜਾਂਦਾ। ਤੇ ਪਾਣੀ ਜਿਹੜਾ ਬੱਚਿਓ, ਪਾਣੀ ਦਾ ਜੋ ਪਰਿਵਹਨ ਹੈਗਾ ਉਹ ਜ਼ਾਇਲਮ ਦੇ ਟਿਸ਼ੂ ਰਾਹੀਂ ਹੁੰਦਾ ਹੈ। ਸਵੈ ਪੋਸ਼ੀ ਪੋਸ਼ਣ ਲਈ ਜ਼ਰੂਰੀ ਹੈ ਕਾਰਬਨ ਡਾਈਆਕਸਾਈਡ ਅਤੇ ਪਾਣੀ, ਅਤੇ ਜ਼ਰੂਰੀ ਹੈ ਪਾਣੀ ਧਰਤੀ ਤੋਂ ਲਿਆ ਜਾਂਦਾ ਹੈ। ਸਵੈ ਪੋਸ਼ੀ ਕਿਹੜੇ ਜੀਵ ਹੁੰਦੇ ਨੇ ਬੱਚਿਓ? ਸਵੈ ਪੋਸ਼ੀ ਹੁੰਦੇ ਨੇ ਬੂਟੇ, ਪੌਦੇ, ਰੁੱਖ, ਬਨਸਪਤੀ। ਕਾਰਬਨ ਡਾਈਆਕਸਾਈਡ ਹਵਾ ਚੋਂ ਲੈਂਦੇ ਨੇ, ਪਾਣੀ ਜ਼ਮੀਨ ਤੋਂ ਲੈਂਦੇ ਨੇ, ਵਾਤਾਵਰਣ 'ਚ ਵੀ ਥੋੜ੍ਹਾ ਬਹੁਤ ਪਾਣੀ ਮਿਲ ਜਾਂਦਾ ਹੈ। ਸੂਰਜ ਦਾ ਪ੍ਰਕਾਸ਼ ਵੀ ਵਰਤ ਰਹੇ ਨੇ, ਕਲੋਰੋਫਿਲ ਜਿਹੜਾ ਹਰਾ ਰੰਗ ਦਿੰਦਾ ਪੱਤਿਆਂ ਨੂੰ ਉਹ ਵੀ, ਤੇ ਸਾਰੇ ਉਪਰੋਕਤ ਸਾਰੇ, ਭਾਵ ਕਲੋਰੋਫਿਲ ਵੀ ਚਾਹੀਦਾ ਹੈ, ਕਾਰਬਨ ਡਾਈਆਕਸਾਈਡ ਤੇ ਪਾਣੀ ਵੀ ਚਾਹੀਦਾ ਹੈ ਤੇ ਸੂਰਜ ਦਾ ਪ੍ਰਕਾਸ਼ ਵੀ ਚਾਹੀਦਾ ਹੈ। ਸੋ ਜਵਾਬ ਹੈਗਾ ਡੀ, ਉਪਰੋਕਤ ਸਾਰੇ। ਫਿਰ ਪਾਇਰੂਵੇਟ ਦੇ ਵਿਖੰਡਨ ਨਾਲ ਕਾਰਬਨ ਡਾਈਆਕਸਾਈਡ, ਪਾਣੀ ਅਤੇ ਤਾਪ ਊਰਜਾ ਦੇਣ ਦੀ ਪ੍ਰਕਿਰਿਆ ਵਾਪਰਦੀ ਹੈ ਕਿੱਥੇ ਬੱਚੇ? ਮਾਈਟੋਕੌਂਡਰੀਆ ਦੇ ਵਿੱਚ, ਕਿਉਂਕਿ ਸਾਈਟੋਪਲਾਜ਼ਮ ਦੇ ਵਿੱਚ ਤੇ ਪਾਇਰੂਵੇਟ ਬਣਦਾ ਹੈ ਗਲੂਕੋਜ਼ ਤੋਂ, ਹਨਾ, ਪਾਇਰੂਵੇਟ ਬਣਦਾ ਹੈ। ਸੋ ਪਾਇਰੂਵੇਟ ਫਿਰ ਅੱਗੇ ਜਿਹੜਾ ਬਣਦਾ ਉਹ ਮਾਈਟੋਕੌਂਡਰੀਆ ਵਿੱਚ ਉਹਦਾ ਟੁੱਟਦਾ ਹੈ, ਜਿਹਦੇ ਨਾਲ ਪਾਣੀ ਤੇ ਕਾਰਬਨ ਡਾਈਆਕਸਾਈਡ ਤੇ ਊਰਜਾ ਜਿਹੜੀ ਪੈਦਾ ਹੁੰਦੀ ਹੈ। ਸੋ ਜਵਾਬ ਹੈਗਾ ਇਹਦਾ ਬੀ, ਮਾਈਟੋਕੌਂਡਰੀਆ ਦੇ ਵਿੱਚ। ਠੀਕ ਹੈ, ਇਹ ਗੱਲਾਂ ਅਸੀਂ ਜਿਹੜੇ ਅੰਦਰਲੇ ਸਵਾਲ ਸੀਗੇ, ਅਧਿਆਇ ਦੇ ਅੰਦਰਲੇ ਸਵਾਲ, ਉਹਨਾਂ 'ਚ ਵੀ ਅਸੀਂ ਇਹਨਾਂ ਨੂੰ ਕਵਰ ਕੀਤਾ ਹੈ। ਅਗਲਾ ਪੰਜਵਾਂ ਸਵਾਲ, ਸਾਡੇ ਸਰੀਰ ਵਿੱਚ ਫੈਟਸ, ਜਿਹਨੂੰ ਚਰਬੀ ਕਿਹਾ ਜਾਂਦਾ, ਇਹਦਾ ਪਾਚਨ ਕਿਵੇਂ ਹੁੰਦਾ ਹੈ? ਇਹ ਪ੍ਰਕਿਰਿਆ ਕਿੱਥੇ ਹੁੰਦੀ ਹੈ? ਆਓ ਦੇਖੀਏ। ਸੋ ਸਭ ਤੋਂ ਪਹਿਲਾਂ ਵੱਡੀਆਂ ਗੋਲੀਆਂ ਦੇ ਰੂਪ ਵਿੱਚ ਆਈ ਚਰਬੀ ਨੂੰ ਪਿੱਤਾ ਰਸ, ਜਿਹਨੂੰ ਕਹਿੰਦੇ ਬਾਈਲ, ਪਿੱਤਾ ਰਸ ਬਾਈਲ, ਇਹ ਕਿਹੜੀ ਗ੍ਰੰਥੀ ਪੈਦਾ ਕਰਦੀ ਹੈ? ਇਹ ਲੀਵਰ ਜਿਹੜਾ ਜਿਗਰ, ਸਾਡਾ ਜਿਗਰਾ ਹੁੰਦਾ ਹੈ, ਜਿਗਰ, ਉਹ ਇਹਨੂੰ ਬਣਾਉਂਦਾ ਹੈ ਤੇ ਫਿਰ ਗਾਲ ਬਲੈਡਰ ਜਿਹੜਾ ਹੁੰਦਾ ਹੈ, ਜਿਹਨੂੰ ਪਿੱਤਾ ਕਹਿੰਦੇ ਆ, ਉਹਦੇ ਵਿੱਚ ਸਟੋਰ ਹੁੰਦਾ ਹੈ। ਸੋ ਇਹ ਪਿੱਤਾ ਰਸ ਇਹਨੂੰ ਕਹਿੰਦੇ, ਪਿੱਤੇ ਵਿੱਚ ਇਹਨੂੰ ਇਹਦਾ ਭੰਡਾਰਨ ਹੁੰਦਾ ਹੈ। ਸੋ ਚਰਬੀ ਨੂੰ ਪਿੱਤਾ ਰਸ, ਜਿਹਨੂੰ ਬਾਈਲ ਕਹਿੰਦੇ ਆ, ਛੋਟੀਆਂ ਗੋਲੀਆਂ ਵਿੱਚ ਤੋੜਦਾ ਹੈ। ਪਹਿਲਾ ਕੰਮ ਤਾਂ ਹੈ ਕਿ ਉਹ ਵੱਡੀ ਗੋਲੀਆਂ ਨੇ ਚਰਬੀ ਦੀਆਂ, ਤੇ ਉਹਨੂੰ ਛੋਟੀ ਗੋਲੀਆਂ ਵਿੱਚ ਤੋੜਦਾ ਕੌਣ? ਪਿੱਤਾ ਰਸ। ਕਾਹਦੇ ਲਈ? ਇਸ ਨਾਲ ਐਂਜ਼ਾਈਮਾਂ ਵੱਲੋਂ ਉਹਨਾਂ ਚਰਬੀ ਦੀਆਂ ਛੋਟੀਆਂ ਹੋਈਆਂ ਗੋਲੀਆਂ ਤੇ ਕਿਰਿਆ ਕਰਨੀ ਸੌਖੀ ਹੋ ਜਾਂਦੀ ਹੈ। ਇਹਨੂੰ ਇੱਦਾਂ ਮੰਨ ਕੇ ਚੱਲੋ ਕਿ ਬਾਈਲ ਨੇ ਉਹਨਾਂ ਨੂੰ ਢਾਣਾ ਹੈ, ਪਰ ਉਹ ਵੱਡੇ ਵੱਡੇ ਹੁੰਦੇ ਨੇ ਤੇ ਉਹ ਢਾਹ ਨਹੀਂ ਸਕਦਾ, ਹਨਾ, ਐਂਜ਼ਾਈਮ ਢਾਹ ਨਹੀਂ ਸਕਦੇ, ਐਂਜ਼ਾਈਮ ਕੰਮ ਨਹੀਂ ਕਰ ਸਕਦੇ। ਸੋ ਬਾਈਲ ਕੀ ਕਰਦਾ ਹੈ? ਉਹ ਵੱਡੀ ਗੋਲੀਆਂ ਨੂੰ, ਵੱਡੇ ਜਿਹੜੇ ਘੋਲ ਜਿਹੜੇ ਹੈਗੇ ਨੇ, ਉਹਨਾਂ ਨੂੰ ਛੋਟੇ ਕਰ ਦਿੰਦਾ ਹੈ। ਇਹਦੇ ਨਾਲ ਫਿਰ ਜਿਹੜੇ ਐਂਜ਼ਾਈਮ ਹੈਗੇ ਨੇ, ਫਿਰ ਉਹਨੂੰ ਨਜਿੱਠ ਲੈਂਦੇ ਨੇ। ਸੋ ਬਾਈਲ ਕੀ ਕਰਦਾ ਹੈ? ਪਿੱਤਾ ਰਸ ਕੀ ਕਰਦਾ ਹੈ? ਵੱਡੀ ਗੋਲੀਆਂ ਚਰਬੀ ਦੀਆਂ ਨੂੰ ਛੋਟੀਆਂ ਬਣਾਉਂਦਾ ਹੈ। ਉਹਦੇ ਨਾਲ ਚਰਬੀ ਦੀਆਂ ਛੋਟੀਆਂ ਹੋਈਆਂ ਗੋਲੀਆਂ ਤੇ ਕਿਰਿਆ ਕਰਨੀ ਐਂਜ਼ਾਈਮਾਂ ਵੱਲੋਂ ਸੌਖੀ ਹੋ ਜਾਂਦੀ ਹੈ। ਸੋ ਇਹ ਕਿੱਦਾਂ ਕਰਦਾ ਕੰਮ? ਸਾਬਣ ਦੇ ਮੈਲ ਨੂੰ ਕੱਟਣ ਵਾਂਗ ਹੀ ਐਂਜ਼ਾਈਮ ਚਰਬੀ ਨੂੰ ਕੱਟਦੇ ਹਨ। ਕਿਵੇਂ ਬੱਚਿਓ, ਸਾਡੇ ਪਸੀਨਾ ਆਉਂਦਾ ਹੈ, ਥਿੰਦਿਆਈ ਹੁੰਦੀ ਹੈ, ਮੈਲ ਹੁੰਦੀ ਹੈ, ਤੇ ਸਾਬਣ ਦਾ ਘੋਲ ਕਿੱਦਾਂ ਬਣ ਜਾਂਦਾ? ਇਮਲਸ਼ਨ ਜਿਹਾ ਬਣ ਜਾਂਦਾ ਨਾ। ਸੋ ਇਹ ਘੋਲ ਜਿਹਾ ਬਣ ਜਾਂਦਾ ਹੈ। ਸੋ ਸਾਬਣ ਜਿਵੇਂ ਥਿੰਦਿਆਈ ਨੂੰ ਕੱਟਦਾ ਹੈ, ਮੈਲ ਨੂੰ ਕੱਟਦਾ ਹੈ, ਸਾਬਣ ਦੇ ਮੈਲ ਨੂੰ ਕੱਟਣ ਵਾਂਗ ਹੀ ਐਂਜ਼ਾਈਮ ਚਰਬੀ ਨੂੰ ਕੱਟਦੇ ਹਨ। ਠੀਕ ਹੈ, ਮਤਲਬ ਉਹਦਾ ਘੋਲ ਬਣਾ ਦਿੰਦੇ ਨੇ। ਫਿਰ ਲੁੱਬਾ ਗ੍ਰੰਥੀ, ਜਿਹਨੂੰ ਅਸੀਂ ਕਹਿੰਦੇ ਹਾਂ ਪੈਨਕ੍ਰੀਆਸ, ਲੁੱਬਾ ਰਸ ਛੱਡਦੀ ਹੈ, ਜਿਹਨੂੰ ਕਹਿੰਦੇ ਪੈਨਕ੍ਰੀਆਟਿਕ ਜੂਸ, ਜਿਸ ਵਿੱਚ ਚਰਬੀ ਦੇ ਪਾਚਨ ਲਈ ਲਾਈਪੇਜ਼ ਐਂਜ਼ਾਈਮ ਹੁੰਦਾ ਹੈ। ਸੋ ਇਹ ਵੀ ਆਪਣਾ ਕੰਮ ਕਰਦਾ ਹੈ, ਇਹ ਵੀ ਫੈਟ ਨੂੰ ਫੈਟੀ ਐਸਿਡ ਵਿੱਚ ਬਦਲਦਾ ਹੈ। ਫਿਰ ਛੋਟੀ ਆਂਦਰ ਦੀਆਂ ਕੰਧਾਂ, ਛੋਟੀ ਆਂਦਰ ਜਿਹੜੀ ਸਮਾਲ ਇੰਟੈਸਟਾਈਨ ਦੀਆਂ ਕੰਧਾਂ ਵਿੱਚ ਮੌਜੂਦ ਗ੍ਰੰਥੀਆਂ ਆਂਦਰ ਰਸ ਛੱਡਦੀਆਂ ਹਨ, ਉਹ ਵੀ ਆਪਣਾ ਰਸ ਛੱਡਦੀਆਂ ਨੇ। ਪੈਨਕ੍ਰੀਆਸ ਵੀ ਜੂਸ ਛੱਡਦਾ ਹੈ, ਜਿਹਦੇ 'ਚ ਲਾਈਪੇਜ਼ ਹੁੰਦਾ ਹੈ। ਆਂਦਰਾਂ ਜਿਹੜੀਆਂ ਨੇ, ਆਂਦਰ ਜਿਹੜੀ ਛੋਟੀ ਆਂਦਰ ਉਹ ਵੀ ਰਸ ਛੱਡਦੀ ਹੈ। ਰਸ ਵਿੱਚ ਮੌਜੂਦ ਐਂਜ਼ਾਈਮ ਚਰਬੀ ਨੂੰ ਫੈਟੀ ਤੇਜ਼ਾਬਾਂ, ਜਿਹਨੂੰ ਕਹਿੰਦੇ ਫੈਟੀ ਐਸਿਡਸ, ਅਤੇ ਗਲਿਸਰੋਲ।
ਜਿਹਨੂੰ ਇੱਦਾਂ ਅੰਗਰੇਜ਼ੀ 'ਚ ਗਲਿਸਟਰੋਲ ਵਿੱਚ ਬਦਲ ਦਿੰਦੇ ਹਨ ਤੇ ਇੱਦਾਂ ਜਿਹੜੀ ਪਾਚਨ ਕਿਰਿਆ ਜਿਹੜੀ ਹੈ ਉਹ ਪੂਰੀ ਹੋ ਜਾਂਦੀ ਹੈ। ਚਰਬੀ ਦੇ ਪਾਚਨ ਦੀ ਇਹ ਸਾਰੀ ਕਿਰਿਆ, ਸਾਰੀ ਪ੍ਰਕਿਰਿਆ ਛੋਟੀ ਆਂਦਰ ਵਿੱਚ ਹੁੰਦੀ ਹੈ। ਇਹ ਕਹਿੰਦੇ ਨਾ ਇਹ ਪ੍ਰਕਿਰਿਆ ਕਿੱਥੇ ਹੁੰਦੀ ਹੈ? ਸੋ ਸਾਰੀ ਪ੍ਰਕਿਰਿਆ ਬੱਚਿਓ ਛੋਟੀ ਆਂਦਰ ਦੇ ਵਿੱਚ ਹੁੰਦੀ ਹੈ। ਸੋ ਪਹਿਲਾਂ ਚਰਬੀ ਦੀਆਂ ਵੱਡੀਆਂ ਗੋਲੀਆਂ, ਉਹਨੂੰ ਬਾਈਲ ਪਿੱਤਾ ਰਸ ਤੋੜ ਕੇ ਛੋਟੀਆਂ ਗੋਲੀਆਂ ਕਰਦਾ ਹੈ। ਛੋਟੀ ਗੋਲੀਆਂ ਤੇ ਐਂਜ਼ਾਈਮ ਆਪਣਾ ਕੰਮ ਕਰਦੇ ਨੇ ਤੇ ਉਹਨੂੰ ਸਾਬਣ ਵਾਂਗੂ ਕੱਟਦੇ ਨੇ, ਜਿੱਦਾਂ ਸਾਬਣ ਮੈਲ ਨੂੰ ਕੱਟਦਾ। ਤੇ ਫਿਰ ਲੁੱਬਾ ਗ੍ਰੰਥੀ ਆਪਣਾ ਰਸ ਛੱਡਦੀ ਹੈ, ਜਿਹਦੇ 'ਚ ਲਾਈਪੇਜ਼ ਐਂਜ਼ਾਈਮ ਹੁੰਦਾ ਹੈ। ਫਿਰ ਜਿਹੜੀਆਂ ਅੰਦਰ ਦੀਆਂ ਕੰਧਾਂ ਦੇ ਅੰਦਰ ਗ੍ਰੰਥੀਆਂ ਹੁੰਦੀਆਂ ਨੇ, ਉਹ ਵੀ ਆਪਣਾ ਰਸ ਛੱਡਦੀਆਂ ਨੇ ਤੇ ਫਿਰ ਰਲ ਕੇ ਕੀ ਕਰਦੇ ਨੇ? ਫੈਟੀ ਤੇਜ਼ਾਬਾਂ ਅਤੇ ਗਲਿਸਰੋਲ ਵਿੱਚ ਬਦਲ ਦਿੰਦੇ ਨੇ ਤੇ ਇਸ ਤਰ੍ਹਾਂ ਚਰਬੀ ਜਿਹੜੀ ਹੈ ਉਹਦੀ ਪਾਚਨ ਕਿਰਿਆ ਪੂਰੀ ਹੋ ਜਾਂਦੀ ਹੈ। ਛੇਵਾਂ ਸਵਾਲ, ਭੋਜਨ ਦੇ ਪਾਚਨ ਵਿੱਚ ਲਾਰ ਦੀ ਕੀ ਮਹੱਤਤਾ ਹੈ? ਲਾਰ ਬੱਚਿਓ, ਜਿਹੜੇ ਸਾਡੀ ਲਾਰ ਗ੍ਰੰਥੀਆਂ ਵਿੱਚ, ਮੂੰਹ ਵਿੱਚ, ਕਹਿੰਦੇ ਮੂੰਹ 'ਚ ਪਾਣੀ ਆ ਗਿਆ, ਕੋਈ ਜੇ ਸਵਾਦਲੀ ਚੀਜ਼ ਦੇਖ ਕੇ, ਸਵਾਦਲੀ ਚੀਜ਼ ਖਾਣ ਦੇ ਬਾਰੇ ਸੋਚ ਕੇ ਸਾਡੇ ਮੂੰਹ 'ਚ ਪਾਣੀ ਆ ਜਾਂਦਾ ਹੈ। ਉਹ ਅਸਲ 'ਚ ਪਾਣੀ ਨਹੀਂ ਹੁੰਦਾ ਬੱਚਿਓ, ਲਾਰ ਹੁੰਦੀ, ਲਾਰ, ਠੀਕ ਹੈ। ਤੇ ਲਾਰ ਬੱਚਿਓ ਇਹ ਹਾਜ਼ਮੇ ਦਾ ਕੰਮ ਵੀ ਕਰਦੀ ਹੈ। ਇਹ ਯਾਦ ਰੱਖਣਾ, ਸਾਡੀ ਹਾਜ਼ਮੇ ਦੀ ਪ੍ਰਕਿਰਿਆ ਬੱਚਿਓ ਮੂੰਹ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਤਾਂ ਹੀ ਸਿਆਣਿਆਂ ਨੇ ਕਿਹਾ, ਰੋਟੀ ਖਾਣ ਲੱਗੇ ਟੈਲੀਵਿਜ਼ਨ ਨਾ ਦੇਖੋ, ਰੋਟੀ ਖਾਣ ਲੱਗੇ ਗੱਲਾਂ ਨਾ ਕਰੋ, ਰੋਟੀ ਖਾਣ ਲੱਗੇ ਧਿਆਨ ਰੋਟੀ ਵਿੱਚ ਹੀ ਰੱਖੋ, ਰੋਟੀ ਖਾਣ ਲੱਗੇ ਸ਼ਾਂਤ ਚਿੱਤ ਹੋਵੋ, ਗੁੱਸੇ ਵਿੱਚ ਨਾ ਹੋਵੋ, ਤਣਾਅ ਵਿੱਚ ਨਾ ਹੋਵੋ ਤੇ ਰੋਟੀ ਚੱਬ ਚੱਬ ਕੇ ਸਹਿਜੇ ਸਹਿਜੇ ਹੌਲੀ ਹੌਲੀ ਖਾਓ ਤਾਂ ਕਿ ਲਾਰ ਨਿਕਲੇ ਤੇ ਭੋਜਨ ਤੇ ਹਾਜ਼ਮੇ ਦਾ ਕੰਮ ਮੂੰਹ ਤੋਂ ਹੀ ਚੰਗੀ ਤਰ੍ਹਾਂ ਸ਼ੁਰੂ ਹੋ ਜਾਏ। ਸੋ ਲਾਰ ਵਿੱਚ ਇੱਕ ਅਮਾਈਲੇਜ਼ ਨਾਮ ਦਾ ਐਂਜ਼ਾਈਮ ਹੁੰਦਾ ਹੈ। ਇਹ ਭੋਜਨ ਵਿਚਲੇ ਸਟਾਰਚ ਦੇ ਜਟਿਲ ਅਣੂਆਂ ਨੂੰ ਤੋੜ ਕੇ ਸ਼ੂਗਰ ਦੇ ਸਰਲ ਅਣੂਆਂ ਵਿੱਚ ਬਦਲ ਦਿੰਦਾ ਹੈ। ਇਹਦਾ ਬੱਚਿਓ ਕਈ ਤਜਰਬਾ ਵੀ ਵਿਗਿਆਨ 'ਚ ਦੱਸਦੇ ਨੇ, ਕਹਿੰਦੇ ਤੁਸੀਂ ਇੱਕ ਬੁਰਕੀ ਲਵੋ ਰੋਟੀ ਦੀ, ਫਿੱਕੀ ਫਿੱਕੀ ਲਵੋ ਬਿਲਕੁਲ। ਹੁਣ ਫਿੱਕੀ ਹੁੰਦੀ, ਮੂੰਹ ਚੱਬੀ ਜਾਓ, ਚੱਬੀ ਜਾਓ, ਉਹਨੂੰ ਨਾ ਹੌਲੀ ਹੌਲੀ ਮੂੰਹ ਚੱਬੀ ਜਾਓ, ਜਦ ਤੱਕ ਉਹ ਬਿਲਕੁਲ ਘੁਲ ਨਹੀਂ ਜਾਂਦੀ, ਤੇ ਤੁਹਾਨੂੰ ਥੋੜ੍ਹੀ ਦੇਰ ਬਾਅਦ ਉਹਦੇ ਵਿੱਚੋਂ, ਉਸੀ ਰੋਟੀ ਚੋਂ ਮਿੱਠੇ ਦਾ ਸਵਾਦ ਆਉਣ ਲੱਗ ਜਾਏਗਾ। ਕਿਉਂ? ਕਿਉਂਕਿ ਰੋਟੀ ਵਿੱਚ ਜਿਹੜੀ ਸਟਾਰਚ ਹੁੰਦੀ ਹੈ, ਰੋਟੀ 'ਚ ਸਟਾਰਚ ਹੁੰਦੀ ਹੈ, ਉਹ ਲਾਰ ਜਿਹੜੀ ਹੈ, ਲਾਰ ਵਿਚਲਾ ਐਂਜ਼ਾਈਮ ਐਮਾਈਲੇਜ਼ ਤੋੜ ਕੇ ਉਹਨੂੰ ਸ਼ੂਗਰ ਵਿੱਚ ਬਦਲ ਦਿੰਦਾ। ਤੇ ਜਿਹੜੇ ਉਹ ਸ਼ੂਗਰ ਦੇ ਅਣੂ ਬਣਦੇ ਨੇ, ਸਟਾਰਚ ਦੇ ਜਟਿਲ ਅਣੂਆਂ ਤੋਂ ਸਰਲ ਸ਼ੂਗਰ ਦੇ ਅਣੂ ਬਣਦੇ ਨੇ, ਉਹਦੇ ਕਰਕੇ ਸਾਨੂੰ ਮੂੰਹ ਦੇ ਵਿੱਚ ਮਿੱਠਾ ਸਵਾਦ ਆਉਂਦਾ ਹੈ। ਸੋ ਇਹ ਵੀ ਇੱਕ ਮਤਲਬ ਕਿ ਇੱਕ ਤਜਰਬਾ, ਤੁਸੀਂ ਬੇਸ਼ੱਕ ਕਰਕੇ ਦੇਖੋ, ਤੇ ਇਸ ਨਾਲ ਭੋਜਨ ਨੂੰ ਪਚਾਉਣਾ ਤੇ ਸੋਖਣਾ ਸੌਖਾ ਹੋ ਜਾਂਦਾ ਹੈ। ਤਾਂ ਹੀ ਕਹਿੰਦੇ ਨੇ ਸਿਆਣੇ, ਭਾਈ ਰੋਟੀ ਸਹਿਜੇ ਸਹਿਜੇ ਚੱਬ ਚੱਬ ਕੇ ਖਾਓ। ਤੇ ਜਿਸ ਤੁਸੀਂ ਇੱਦਾਂ ਹੀ ਸੁੱਟੀ ਜਾਓਗੇ ਅੰਦਰ, ਟੀਵੀ ਦੇਖਦੇ ਦੇਖਦੇ, ਗੱਲਾਂ ਕਰਦੇ ਕਰਦੇ, ਚੱਬਿਆ ਨਹੀਂ, ਤੇ ਬੱਚਿਓ ਭੋਜਨ ਨਾ ਤੇ ਅੰਦਰ ਚੰਗੀ ਤਰ੍ਹਾਂ ਪਚੇਗਾ ਤੇ ਨਾ ਹੀ ਤੁਹਾਡਾ ਸਰੀਰ ਉਹਦੇ ਅੰਦਰੋਂ ਪੌਸ਼ਟਿਕ ਤੱਤ ਸੋਖ ਪਾਏਗਾ। ਠੀਕ ਹੈ, ਇਸੇ ਕਰਕੇ ਬੱਚਿਓ ਸਾਨੂੰ ਵਿਗਿਆਨ ਬੜੇ ਧਿਆਨ ਨਾਲ ਪੜ੍ਹਨਾ ਚਾਹੀਦਾ ਹੈ, ਇਹ 'ਚੋਂ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਤੇ ਆਪਣੇ ਜੀਵਨ ਦੇ ਅਮਲ ਵਿੱਚ ਲਿਆਉਣੀਆਂ ਚਾਹੀਦੀਆਂ। ਸੱਤਵਾਂ ਸਵਾਲ, ਸਵੈ ਪੋਸ਼ੀ ਪੋਸ਼ਣ ਲਈ ਜ਼ਰੂਰੀ ਪ੍ਰਸਥਿਤੀਆਂ ਕਿਹੜੀਆਂ ਹਨ ਅਤੇ ਇਸ ਦੇ ਸਹਿ ਉਪਜ ਕੀ ਹਨ? ਕਾਰਬਨ ਡਾਈਆਕਸਾਈਡ, ਹੁਣੀ ਅਸੀਂ ਉੱਪਰ ਸਵਾਲ ਕੀਤਾ ਬਹੁ ਵਿਕਲਪੀ ਪ੍ਰਸ਼ਨ 'ਚ, ਠੀਕ ਹੈ ਨਾ, ਉਪਰੋਕਤ ਸਾਰੇ। ਕਾਰਬਨ ਡਾਈਆਕਸਾਈਡ, ਪਾਣੀ, ਕਾਰਬਨ ਡਾਈਆਕਸਾਈਡ ਵਾਤਾਵਰਨ ਚੋਂ ਮਿਲ ਜਾਂਦਾ ਹੈ, ਪਾਣੀ ਧਰਤੀ ਚੋਂ ਤੇ ਥੋੜ੍ਹਾ ਵਾਤਾਵਰਨ ਚੋਂ ਹੀ ਮਿਲਦਾ ਹੈ ਵਾਸ਼ਪਾਂ ਦੇ ਰੂਪ ਵਿੱਚ, ਸੂਰਜ ਦਾ ਪ੍ਰਕਾਸ਼ ਅਤੇ ਪੱਤਿਆਂ ਵਿੱਚ ਮੌਜੂਦ ਕਲੋਰੋਫਿਲ ਜਿਹੜਾ ਹਰਾ ਰੰਗ ਦਿੰਦਾ ਪੱਤਿਆਂ ਨੂੰ, ਸਵੈ ਪੋਸ਼ੀ ਪੋਸ਼ਣ ਲਈ ਜ਼ਰੂਰੀ ਪ੍ਰਸਥਿਤੀਆਂ ਹਨ। ਗਲੂਕੋਜ਼ ਇਸ ਦੀ ਮੁੱਖ ਉਪਜ ਹੈ, ਸਹਿ ਉਪਜ ਨਹੀਂ, ਸਹਿ ਉਪਜ ਹੁੰਦਾ ਬੱਚੋ ਬਾਈ ਪ੍ਰੋਡਕਟ। ਇਹ ਜਿਹੜਾ ਸਾਡਾ ਨਿਸ਼ਾਨਾ ਨਹੀਂ ਸੀਗੀ, ਉਹ ਚੀਜ਼ ਬਣਾਈ, ਉਹਦੇ ਨਾਲ ਦੂਜੀਆਂ ਚੀਜ਼ਾਂ ਹੋਰ ਬਣ ਗਈਆਂ, ਹੁਣ ਅਸੀਂ ਕਹਿੰਦੇ ਸਹਿ ਉਪਜ। ਸੋ ਗਲੂਕੋਜ਼ ਇਸ ਦੀ ਮੁੱਖ ਉਪਜ ਹੈ ਜੋ ਇਹਦਾ ਭੋਜਨ ਹੈ, ਠੀਕ ਹੈ ਨਾ। ਮਤਲਬ ਕਿ ਪੌਦਾ ਜਿਹੜਾ ਤਿਆਰ ਕਰਦਾ ਉਹ ਗਲੂਕੋਜ਼ ਤਿਆਰ ਕਰਦਾ ਹੈ, ਇਹ ਇਹਦਾ ਮੁੱਖ ਉਪਜ ਹੈ। ਆਕਸੀਜਨ ਅਤੇ ਪਾਣੀ ਇਸ ਦੇ ਸਹਿ ਉਪਜ ਹਨ। ਸੋ ਆਕਸੀਜਨ ਅਤੇ ਪਾਣੀ ਇਹ ਸਹਿ ਉਪਜ ਹਨ। ਸੋ ਕਾਰਬਨ ਡਾਈਆਕਸਾਈਡ, ਪਾਣੀ ਤੇ ਕਲੋਰੋਫਿਲ ਤੇ ਸੂਰਜੀ ਪ੍ਰਕਾਸ਼ ਬਣ ਗਿਆ ਗਲੂਕੋਜ਼ ਮੁੱਖ ਉਪਜ, ਆਕਸੀਜਨ ਤੇ ਪਾਣੀ ਸਹਿ ਉਪਜ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਧਿਆਇ ਨੰਬਰ 5 ਦੇ ਅਭਿਆਸ ਦੇ ਪਹਿਲੇ 7 ਸਵਾਲ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।